ਪਹਿਲਗਾਮ ਚ ਹੋਏ ਅਤਿਅੰਕੀ ਹਮਲੇ ਤੋਂ ਬਾਅਦ ਭਾਰਤ ਨੇ ਕੱਲ ਰਾਤ ਪਾਕਿਸਤਾਨ ਤੇ ਹਵਾਈ ਹਮਲਾ ਕਰਕੇ ਵੱਡੀ ਕਾਰਵਾਈ ਕੀਤੀ ਇਸ ਤੋਂ ਬਾਅਦ ਪੂਰੇ ਦੇਸ਼ ਚ دہشت ਦਾ ਮਾਹੌਲ ਬਣ ਗਿਆ ਹੈ ਜੰਗ ਦੇ ਡਰ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ ਤੇ ਹੁਣ ਲੋਕ ਆਪਣੇ ਘਰਾਂ ਲਈ ਜ਼ਰੂਰੀ ਸਮਾਨ ਜਮਾ ਕਰਨ ਚ ਲੱਗੇ ਹੋਏ ਨੇ ਜਲੰਧਰ ਵਰਗੇ ਸ਼ਹਿਰਾਂ ਚ ਲੋਕ ਰਾਸ਼ਨ ਸਬਜ਼ੀਆਂ ਫਲ ਤੇ ਹੋਰ ਜ਼ਰੂਰੀ ਚੀਜ਼ਾਂ ਖਰੀਦਣ ਲਈ ਬਾਜ਼ਾਰਾਂ ਚ ਉਮੜ ਪਏ ਜਲੰਧਰ ਦੇ ਪਠਾਨਕੋਟ ਬਾਈਪਾਸ ਚੌਕ ਨੇੜੇ ਡੀਮਾਰਟ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ ਜਿੱਥੇ ਰਾਸ਼ਨ ਖਰੀਦਣ ਵਾਲਿਆਂ ਦੀ ਲੰਬੀਆਂ ਲੰਬੀਆਂ ਤਾਰਾ ਲੱਗਿਆ ਹੋਇਆ ਹਨ ਸਟੋਰ ਤੇ ਭੀੜ ਇੰਨੀ ਜ਼ਿਆਦਾ ਹੈ ਕਿ ਲੋਕਾਂ ਨੂੰ ਘੰਟਿਆਂ-ਘੰਟਿਆਂ ਇੰਤਜ਼ਾਰ ਕਰਨਾ ਪੈ ਰਿਹਾ ਹੈ ਲੋਕਾਂ ਦਾ ਕਹਿਣਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਵਰਗੀ ਸਥਿਤੀ ਬਣ ਗਈ ਹੈ ਭਾਰਤ ਦੀ ਇਸ ਵੱਡੀ ਮਿਲਟਰੀ ਐਕਸ਼ਨ ਤੋਂ ਬਾਅਦ ਜੰਗ ਦੀਆਂ ਸੰਭਾਵਨਾਵਾਂ ਵੱਧ ਗਈਆਂ ਨੇ ਇਸੇ ਡਰ ਕਾਰਨ ਲੋਕ ਪਹਿਲਾਂ ਹੀ ਘਰਾਂ 'ਚ ਰਾਸ਼ਨ ਦਾ ਸਟਾਕ ਕਰ ਰਹੇ ਨੇ ਤਾਂ ਜੇ ਕੱਲ ਨੂੰ ਕੋਈ ਵੱਡੀ ਮੁਸੀਬਤ ਆਵੇ ਤਾਂ ਉਹ ਕੁਝ ਸਮੇਂ ਲਈ ਘਰ ਵਿੱਚ ਸੁਰੱਖਿਅਤ ਰਹਿ ਸਕਣ ਤੋ ਇਹ ਸਿਗਾ ਆਉਂਦਾ ਪਰ ਐਕਚੁਅਲੀ ਮੈਂ ਇਹੀ ਥੋੜਾ ਪੈਨਿਕ ਹੋ ਗਿਆ ਲੋਕ ਕਿ ਜਿਹੜਾ ਭਾਰਤ ਨੇ ਬੀਤੀ ਰਾਤ ਕੀਤੀ ਹੈ ਨੋ ਜਗਾ ਦੋ ਕਿ ਲੱਗਦਾ ਪਾਕਿਸਤਾਨ ਅਰਾਮਬਲ ਹੈ ਇਦਾਂ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸਿਗਾ ਜੋ ਮਤਲਬ ਸਿਗਾ ਲੋਕ ਵੀ ਚਾਹੁੰਦੇ ਸਿਗੇ ਸ਼ੁਰੂ ਤੋਂ ਤੇ ਪਰ ਹੁਣ ਜਿਹੜਾ ਆ ਹੁਣ ਹਾਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਕੇ ਜਲਦੀ ਦੇ ਵਿੱਚ ਕਰ ਰਹਾ ਆਪਣਾ ਕਿਹੜਾ ਸ਼ੋਪਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਕਿਹੜੇ ਲੋਕਾਂ ਨੇ ਚੀਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ ਹਾਂ ਹਾਂਜੀ ਹਾਂਜੀ ਉਹਦੇ ਮਤਲਬ ਤੁਸੀਂ ਵੀ ਕਿਹੜੀਆਂ ਕਿਹੜੇ ਸਾਰੇ ਹਾਂਜੀ ਹਾਂਜੀ ਬਿਲਕੁਲ ਕੀ ਸਹੀ ਕੀਤਾ ਪਰ ਹਾਂ ਮੇਰੇ ਹਿਸਾਬ ਨਾਲ ਤਾਂ ਠੀਕ ਹੈ

ਕਿਹੜੇ ਤੇ ਤੁੰ ਲਗਾ ਪਰ ਸਰਕਾਰ ਨੇ ਕਿਹਾ ਨੋ ਜਗਾ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਉੱਤੇ ਕੀ ਲੱਗਦਾ ਸਹੀ ਕੀਤਾ ਉਹਨੇ ਵੈਸੇ ਤੋਂ ਸਹੀ ਕਰਾਇਆ ਕਰਨਾ ਵੀ ਚਾਹੀਏ ਕਿਉਂਕਿ ਉਹਨਾਂ ਨੇ ਕਰਾ ਵੀ ਤਾਂ ਕੁਝ ਐਸਾ ਹੀ ਹੈ ਨਾ ਜੀ ਤੇ ਨਿਸ਼ਾਨ ਸਰਪਾਲ ਜੀ ਜੀ ਅੱਜ ਸਾਰੇ ਸਾਰੇ ਸ਼ੋਪਿੰਗਾਂ ਕੀਤੀ ਜਾ ਰਹੀ ਹੈ ਸ਼ੋਪਿੰਗ ਮੋਲ ਦੇ ਵਿੱਚ ਬੜਾ ਰੱਜ ਪਿਆ ਹੋਇਆ ਹੈ ਇਸੇ ਕਾਰਨ ਲੋਕ ਡੈਸ਼ਪ ਦੇ ਵਿੱਚ ਬੈਠੇ ਬਸ ਐਸੀ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਹੈ ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਉਹਨਾਂ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਤੇ ਪੈਣਾ ਹੀ ਹੈ। ਜੀ। ਦੇਖਦੇ ਹਾਂ ਬਾਕੀ ਕੀ ਉਹਨਾਂ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ। ਸਵੇਰ ਤੋਂ ਲਗਾਤਾਰ ਰਸ਼ ਬਿਆ ਆਇਆ ਲੋਕ ਮੈਂ ਕਹਿੰਦਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਪਟਾਨਕੋਟ ਚੌਂਕ ਦੇ ਵਿੱਚ। ਅੱਛਾ ਜੀ। ਔਰ ਥੋੜਾ ਜਿਹਾ ਸਮਾਨ ਲੈਣ ਲਈ ਵੀ ਘਟੋਗੜ ਤੁਹਾਨੂੰ 2-3 ਘੰਟੇ ਇੱਥੇ ਲੱਗਦੇ। ਉਹ ਕ੍ਰੀਏਟ ਦੇ ਵਿੱਚ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ। ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣ ਕੀ ਭਾਰਤ ਸਰਕਾਰ ਨੇ ਵਧੀਆ ਕੀਤਾ ਬਿਲਕੁਲ ਮੈਂ ਤੇ ਹਾਂਜੀ ਬਿਲਕੁਲ ਕਰਨਾ ਚਾਹੀਦਾ ਸੀਗਾ ਜੀ ਤਾਂ ਹੀ ਹਾਂਜੀ ਬਿਲਕੁਲ ਬਿਲਕੁਲ ਜੀ ਤੇ ਇਸ ਤਰ੍ਹਾਂ ਹੀ ਮੌਕ ਡ੍ਰਿਲ ਹੋਏਗੀ ਜਾਂ ਬਲੈਕਆਊਟ ਹੋਏਗਾ ਤੇ ਜਿਹੜੇ ਆਪਣਾ ਸਿਵਿਲਿਅਨ ਹੈ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ ਇਹ ਚੀਜ਼ਾਂ ਜੋ ਵੀ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਉਹ ਸਾਰਿਆਂ ਨੂੰ ਮੰਨੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ ਮੈਨੂੰ ਤਾਂ ਇਹ ਲੱਗਦਾ ਹੈ ਜੀ ਮਨੁਲੋਤਰਾ ਅਰਜਨ ਜੀ ਕੀ ਲੱਗਦਾ ਹੈ ਅੱਜ ਵੀ ਸ਼ੋਪਿੰਗ ਮਾਲ ਫੇਰੇ ਫੇਰੇ ਸ਼ੋਪਿੰਗ ਮਾਲ ਫੇਰੇ ਪਹੁੰਚਿਆ ਹੈ ਹਾਂ ਜੀ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ੋਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਆ ਇਸ ਵੇਲੇ ਕੀ ਪਤਾ ਨਹੀਂ ਕੀ ਹੋ ਜਾਣਾ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਆਏ ਵੇ ਕਿ ਇਸ ਵੇਲੇ ਰਸ਼ਨਿੰਗ ਕਰ ਰਹੇ ਸਾਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਮਾਨ ਕਹਿ ਲੋ ਜੋ ਵੀ ਹੈਗਾ ਜਿਆਦਾ ਤੋਂ ਜਿਆਦਾ ਰਾਸ਼ਨੀਆਂ ਹੋਰ ਚੀਜ਼ਾਂ ਜਿਉਂ ਜ਼ਰੂਰਤ ਦੀਆਂ ਆਈਆਂ ਉਹ ਖਰੀਦ ਰਹੇ ਨੇ ਕਿਹੜਾ ਬੀਤੀ ਰਾਤ ਭਾਰਤ ਕੋਲ ਸਾਈਕ ਕੀਤੀ ਗਈ ਨੋ ਜਗ੍ਹਾ ਦੇ ਉੱਤੇ ਕੀ ਲੱਗਦਾ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ 선ਾਵਾਂ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੱਤਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜਾਏਗਾ ਕਿ ਜਿਹੜਾ ਹੈ ਨਵਾਂ ਭਾਰਤ ਹੈ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਹੈ ਇਹ ਪਹਿਲਾਂ ਮਤਲਬ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਦੂਰ ਜੋ ਪੂੰਝਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ ਪਹਿਲਗਾਮ ਚ ਹੋਏ ਅਤਿੰਕੀ ਹਮਲੇ ਤੋਂ ਬਾਅਦ ਭਾਰਤ ਨੇ ਕੱਲ ਰਾਤ ਪਾਕਿਸਤਾਨ ਤੇ ਹਵਾਈ ਹਮਲਾ ਕਰਕੇ ਵੱਡੀ ਕਾਰਵਾਈ ਕੀਤੀ ਇਸ ਤੋਂ ਬਾਅਦ ਪੂਰੇ ਦੇਸ਼ ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਜੰਗ ਦੇ ਡਰ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ ਤੇ ਹੁਣ ਲੋਕ ਆਪਣੇ ਘਰਾਂ ਲਈ ਜ਼ਰੂਰੀ ਸਮਾਨ ਜਮ੍ਹਾਂ ਕਰਨ ਚ ਲੱਗੇ ਹੋਏ ਨੇ ਜਲੰਧਰ ਵਰਗੇ ਸ਼ਹਿਰਾਂ ਚ ਲੋਕ ਰਾਸ਼ਨ ਸਬਜ਼ੀਆਂ ਫਲ ਅਤੇ ਹੋਰ ਜ਼ਰੂਰੀ ਚੀਜ਼ਾਂ ਖਰੀਦਣ ਲਈ ਬਾਜ਼ਾਰਾਂ ਚ ਉਮੜ ਪਏ ਜਲੰਧਰ ਦੇ ਪਠਾਨਕੋਟ ਬਾਈਪਾਸ ਚੌਕ ਨੇੜੇ ਡੀਮਾਰਟ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ ਜਿੱਥੇ ਰਾਸ਼ਨ ਖਰੀਦਣ ਵਾਲਿਆਂ ਦੀ ਲੰਬੀਆਂ ਲੰਬੀਆਂ ਕਤਾਰਾਂ ਲੱਗਿਆ ਹੋਇਆ ਹਨ ਸਟੋਰ ਤੇ ਭੀੜ ਇੰਨੀ ਜ਼ਿਆਦਾ ਹੈ ਕਿ ਲੋਕਾਂ ਨੂੰ ਘੰਟਿਆਂ-ਘੰਟਿਆਂ ਇੰਤਜ਼ਾਰ ਕਰਨਾ ਪੈ ਰਿਹਾ ਹੈ ਲੋਕਾਂ ਦਾ ਕਹਿਣਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਵਰਗੀ ਸਥਿਤੀ ਬਣ ਗਈ ਹੈ ਭਾਰਤ ਦੀ ਇਸ ਵੱਡੀ ਮਿਲਟਰੀ ਐਕਸ਼ਨ ਤੋਂ ਬਾਅਦ ਜੰਗ ਦੀਆਂ ਸੰਭਾਵਨਾਵਾਂ ਵੱਧ ਗਈਆਂ ਨੇ ਇਸੇ ਡਰ ਕਾਰਨ ਲੋਕ ਪਹਿਲਾਂ ਹੀ ਘਰਾਂ 'ਚ ਰਾਸ਼ਨ ਦਾ ਸਟਾਕ ਕਰ ਰਹੇ ਨੇ ਤਾਂ ਜੇ ਕੱਲ ਨੂੰ ਕੋਈ ਵੱਡੀ ਮੁਸੀਬਤ ਆਵੇ ਤਾਂ ਉਹ ਕੁਝ ਸਮੇਂ ਲਈ ਘਰ ਵਿੱਚ ਸੁਰੱਖਿਅਤ ਰਹਿ ਸਕਣ ਤੋ ਇਹ ਸਿਕਾ ਆਉਣ ਦਾ ਪਰ ਐਕਚੁਅਲੀ ਮੈਂ ਇਹੀ ਥੋੜਾ ਪੈਨਿਕ ਹੋ ਗਿਆ ਲੋ ਕਿ ਕਿਹੜਾ ਭਾਰਤ ਨੇ 비ਤੀ ਰਾਤ ਸਟਾਈਕ ਕੀਤੀ ਹੈ ਨੋ ਜਗ੍ਹਾ ਤੋਂ ਕੀ ਲੱਗਦਾ ਪਾਕਿਸਤਾਨ ਆ ਰੰਗ ਲੱਗ ਇਦਾਂ ਹੈ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸੀਗਾ ਜੋ ਮਤਲਬ ਸਿਕਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ ਤੇ ਪਰ ਹੁਣ ਜਿਹੜਾ ਆ ਹੁਣ ਹਾਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਗਏ ਜਲਦੀ ਦੇ ਵਿੱਚ ਕਰ ਰਹਾ ਆਪਣਾ ਕਿਹੜੀ ਸ਼ੋਪਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਜਿਹੜੇ ਲੋਕਾਂ ਨੇ ਚੀਜ਼ਾਂ ਸੁਨੀਆਂ ਤੋਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ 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 ਜੀ ਥੈਂਕ ਯੂ ਉਹਦੇ ਮੱਦੇਨਜ਼ਰ ਤੁਸੀਂ ਵੀ ਕਰਿਆ ਜਦੋਂ ਹਾਂਜੀ ਹਾਂਜੀ ਬਿਲਕੁਲ ਜੀ ਜੀ ਸਹੀ ਕੀਤਾ ਪਰ ਹਾਂ ਮੇਰੇ ਹਿਸਾਬ ਨਾਲ ਠੀਕ ਹੈ पूजा पूजा जी की लगता है वैसे तो टेंशन का ही माहौल है बहुत ज़्यादा की ऐसे स्ट्रगल करना पड़ रहा है सामान तो लेने के लिए भी वैसे तो बंदा नॉर्मली जब मर्जी आ सकता है लेकिन अभी भाग दौड़ लगी हुई है बहुत ज़्यादा

ਨਿਸ਼ਾਨ ਸਰਪਾਲ ਜੀ ਜੀ ਅੱਜ ਸਾਰੇ ਸਾਰੇ ਸ਼ੋਪਿੰਗਾਂ ਕੀਤੀ ਜਾ ਰਹੀ ਹੈ ਸ਼ੋਪਿੰਗ ਮਾਲ ਦੇ ਵਿੱਚ ਬੜਾ ਰੱਜ ਪਿਆ ਹੋਇਆ ਹੈ ਕੀ ਕਾਰਨ ਆ ਲੋਕ ਦਹਿਸ਼ਤ ਦੇ ਵਿੱਚ ਪਏ ਬਸ ਐਸੀ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਉਹਦੇ ਕਰਕੇ ਹੀ ਹਰ ਕੋ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹੱਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਉਹਨਾਂ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਪੈਣਾ ਹੀ ਹੈ ਦੇਖਦੇ ਹਾਂ ਬਾਕੀ ਕੀ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ। ਸਵੇਰ ਤੋਂ ਲਗਾਤਾਰ ਰਸ਼ ਬਿਆ ਹੈ ਲੋਕ ਮੈਂ ਕਹਿੰਦਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਬਟਾਰਨ ਕੋਟ ਚੌਂਕ ਦੇ ਵਿੱਚ। ਅੱਛਾ ਜੀ। ਔਰ ਥੋੜਾ ਜਿਹਾ ਸਮਾਨ ਲੈਣ ਲਈ ਵੀ ਘਟੋਗੜ ਤੁਹਾਨੂੰ 2 ਤੋਂ 3 ਘੰਟੇ ਇੱਥੇ ਲੱਗਦੇ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ। ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ ਕੀ ਭਾਰਤ ਸਰਕਾਰ ਨੇ ਵਧੀਆ ਕੀਤਾ ਨਾ ਬਿਲਕੁਲ ਮੈਂ ਤਾਂ ਹਾਂਜੀ ਬਿਲਕੁਲ ਕਰਨਾ ਚਾਹੀਦਾ ਸੀਗਾ ਜੀ ਤਾਂ ਹੀ ਹਾਂਜੀ ਬਿਲਕੁਲ ਬਿਲਕੁਲ ਜੀ ਇਹਦੇ ਇਸ ਤਰ੍ਹਾਂ ਹੀ ਮੌਕ ਡ੍ਰਿਲ ਹੋਏਗੀ ਜਾਂ ਬਲੈਕਆਊਟ ਹੋਏਗਾ ਤੇ ਜਿਹੜੇ ਆਪਣਾ ਸਿਵਿਲੀਅਨ ਨੇ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ ਇਹ ਚੀਜ਼ਾਂ ਜੋ ਵੀ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਉਹ ਸਾਰਿਆਂ ਨੂੰ ਮੰਨੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ ਮੈਨੂੰ ਤਾਂ ਇਹ ਲੱਗਦਾ ਸੀ ਮਨੋ ਲੋਤਰਾ ਜੀ ਕੀ ਲੱਗਦਾ ਹੈ ਅੱਜ ਵੀ ਸ਼ੋਪਿੰਗ ਮਾਲ ਫੇਰੇ ਫੇਰੇ ਸ਼ੋਪਿੰਗ ਮਾਲ ਫੇਰੇ ਚ ਪਹੁੰਚਿਆ ਹਾਂ ਜੀ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ੋਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਆ ਇਸ ਵੇਲੇ ਕੀ ਪਤਾ ਨਹੀਂ ਕੀ ਹੋ ਜਾਣਾ ਔਰ ਜਿਆਦਾ ਤੋਂ ਜਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਆਏ ਵੇ ਕਿ ਇਸ ਵੇਲੇ ਰਸ਼ਨਿੰਗ ਕਰ ਰਹੇ ਸਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਮਾਨ ਕਹਿ ਲੋ ਜੋ ਵੀ ਹੈਗਾ ਜਿਆਦਾ ਤੋਂ ਜਿਆਦਾ ਰਾਸ਼ਨੀਆਂ ਹੋਰ ਚੀਜ਼ਾਂ ਦੀ ਜਰੂਰਤ ਨਹੀਂ ਆਈਆਂ ਉਹ ਖਰੀਦ ਰਹੇ ਨੇ ਕਿਹੜੇ ਬੀਤੀ ਰਾਤ ਪੜ ਤੋਂ ਸਾਈਕੀਤੇ ਕਿ ਨੋ ਜਗ੍ਹਾ ਦੇ ਉੱਤੇ ਕੀ ਲੱਗ ਜਾਏ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ ਸਿਨਾਵਾ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਇਹ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੱਤਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜਾਏਗਾ ਕਿ ਜਿਹੜਾ ਹੈ ਨਵਾਂ ਭਾਰਤ ਆ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਆ ਇਹ ਪਹਿਲਾਂ ਮਤਲਬ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਧੂਰ ਜੋ ਪੁੰਝਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ